ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਧਰ ਕੀ ਸਿਸਟਮ ਹੈ, ਤਕਦੀਰ ਬੋਲੀ ਜਾਂਦਾ ਹੈ। ਸੋ ਅੱਜ ਆਪਾਂ ਚੱਲੇ ਹਾਂ ਇਕੱਠੇ ਹੋ ਕੇ ਸਾਰੇ, ਉਹ ਦੱਸਾਂਗੇ ਕਿੱਥੇ ਜਾ ਰਹੇ ਹਾਂ। ਇੱਥੋਂ ਆਪਾਂ ਕਿਤੇ ਰਿਸ਼ਤੇਦਾਰੀ 'ਚ ਆਏ ਹੋਏ ਸੀ। ਇੱਥੋਂ ਜੀ ਆਪਾਂ ਥੋੜ੍ਹਾ ਸਮਾਨ ਲੋਡਡ ਕਰਨਾ ਸੀ। ਆਹ ਦੇਖੋ, ਆਪਣਾ ਸਮਾਨ ਫੁੱਲ ਲੋਡ ਕਰ ਲਿਆ ਆਪਾਂ ਨੇ ਅਤੇ ਹੁਣ ਆਪਾਂ ਜਿੱਥੇ ਵੀ ਜਾਣਾ, ਉੱਥੇ ਜਾਣ ਲਈ ਆਪਾਂ ਤਿਆਰ ਹਾਂ। ਉਹ ਤੁਹਾਨੂੰ ਪਹੁੰਚ ਕੇ ਦੱਸਾਂਗੇ ਆਪਾਂ ਕਿੱਥੇ ਜਾ ਰਹੇ ਹਾਂ। ਇਹ ਵੀਰ ਜੀ ਹੁਣੀ ਚਲਾ ਰਹੇ ਸੀ, ਅੱਗੇ ਬੈਠੇ ਨੇ ਦੇਖੋ। ਹਾਂਜੀ, ਅਸੀਂ ਪਹੁੰਚ ਗਏ ਹਾਂ wooper Game Zone Outlet Village Sangrur ਦੇ ਵਿੱਚ। ਸੋ ਇਹਨਾਂ ਨੇ ਸਾਡਾ ਬਹੁਤ ਵਧੀਆ welcome ਕੀਤਾ, ਵਧੀਆ ਡਰਿੰਕ ਵਗੈਰਾ ਦਿੱਤੀ। ਇਹ ਦੇਖ ਸਕਦੇ ਹੋ ਤੁਸੀਂ ਇਹਨਾਂ ਦਾ ਵਿਊ ਇਹ ਵਾਲਾ ਸੀਗਾ। ਅਤੇ ਇਸ ਤੋਂ ਬਾਅਦ ਥੋੜ੍ਹੀ ਇਹਨਾਂ ਨੇ ਡਿਸਕਸ਼ਨ ਕੀਤੀ, ਥੋੜ੍ਹੀ ਪੁੱਛ ਗਿੱਛ ਕੀਤੀ ਕਿ ਕਿੱਥੋਂ ਕਿੰਨਾ ਕੀ ਇਨਫਲੂਐਂਸਰ ਵਗੈਰਾ ਕੀ ਆਪਣਾ ਸਾਰਾ। ਇਸ ਤੋਂ ਬਾਅਦ ਸਾਨੂੰ ਪਹਿਨਾਈਆਂ ਗਈਆਂ ਵਾਲੀਆਂ ਸੌਕਸ, ਸਾਰੇ ਸੌਕਸ ਪਾ ਕੇ ਇੱਧਰ ਆਪਾਂ ਆ ਗਏ ਜੀ ਜੰਪਿੰਗ ਪੁਆਇੰਟ 'ਤੇ ਗੇਮਿੰਗ ਜ਼ੋਨ ਦੇ ਵਿੱਚ। ਅਤੇ ਸਾਰੇ ਤੁਸੀਂ ਦੇਖ ਸਕਦੇ ਹੋ ਇੱਧਰ ਬਹੁਤ ਹੀ ਜ਼ਿਆਦਾ ਵਧੀਆ ਗੇਮਸ ਵਗੈਰਾ ਨੇ, ਸਾਰੇ ਫੁੱਲ ਇੰਜੋਏ ਕਰਦੇ ਪਏ ਨੇ। ਸੋ ਦੇਖੋ ਤੁਸੀਂ ਹੈ ਨਾ ਕਿੰਨਾ ਵਧੀਆ ਵਿਊ ਹੈ। ਇਸ ਤੋਂ ਬਾਅਦ ਆਪਾਂ ਵੀ ਚਲੋ ਹੈ ਨਾ, ਅਸੀਂ ਵੀ ਥੋੜ੍ਹਾ ਆਪਣਾ ਬਚਪਨ ਯਾਦ ਕਰ ਲਿਆ ਗੇਮਸ ਦੇ ਵਿੱਚ। ਅਤੇ ਇੱਧਰ ਦੇਖੋ, ਬੱਚੇ ਤਾਂ ਫੁੱਲ ਮਸਤ ਹੋਏ ਪਏ ਨੇ ਕਿਉਂਕਿ ਇਹਨਾਂ ਦੀ ਛੁੱਟੀਆਂ ਵਧੀਆ ਮੰਨ ਗਈਆਂ। ਉੱਦਾਂ ਹੀ 'ਚ ਤਾਂ ਬਾਹਲਾ ਹੀ ਨਜ਼ਾਰਾ ਆਉਂਦਾ ਸੀ ਬਈ ਸੱਚੀ ਪੋਲੀਆਂ ਪੋਲੀਆਂ। ਇੱਕ ਵਾਰ ਤਾਂ ਐਂ ਸੀ ਪਤਾ ਨਹੀਂ ਕੀ ਹੈ, ਡਿੱਗਣ 'ਤੇ ਡਰ ਲੱਗਦਾ ਸੀ, ਬਟ ਬਹੁਤ ਵਧੀਆ ਸੀ। ਮਹਿਤਾਜ ਜੀ ਆਪਣੇ ਫਸ ਕੇ ਇੱਧਰ ਨਿਕਲਿਆ ਨਹੀਂ ਜਾ ਰਿਹਾ। ਇਸ ਤੋਂ ਬਾਅਦ ਚਲੋ ਇਹ ਵੀ ਖੇਡਣ ਲੱਗ ਗਏ, ਭੈਣ ਭਾਈ ਦੋਨੋਂ ਜੰਪਿੰਗ ਜੰਪਿੰਗ ਕਰਨ ਲੱਗ ਗਏ ਨੇ। ਇੱਧਰ ਦੇਖੋ ਹੈ ਨਾ, ਬੱਚਿਆਂ ਦੇ ਨਾਲ ਵੱਡਿਆਂ ਦਾ ਵੀ ਬਚਪਨ ਆ ਜਿਹੜਾ ਉਹ ਦੁਬਾਰਾ ਮੁੜਿਆ ਆ। ਸੋ ਬੱਚਿਆਂ ਦੇ ਨਾਲ ਅਸੀਂ ਵੀ ਫੁੱਲ ਇੰਜੋਏ ਕੀਤਾ, ਤੁਸੀਂ ਦੇਖ ਸਕਦੇ ਹੋ। ਅਸੀਂ ਦੇਖ ਰਹੇ ਸੀ ਅਤੇ ਜੰਪਿੰਗ ਕਰਕੇ ਬਾਸਕਟਬਾਲ ਖੇਡਣੀ ਸੀਗੀ ਹੈ ਨਾ, ਅਤੇ ਬਹੁਤ ਹੀ ਜ਼ਿਆਦਾ ਵਧੀਆ ਸੀਗੀ। ਇੱਧਰ ਮਹਿਤਾਜ ਨੇ ਵੀ ਫੁੱਲ ਨਜ਼ਾਰੇ ਲੁੱਟੇ ਜਿੰਨੇ ਵੀ ਆਪਣੇ ਤੋਂ ਹੋਏ ਹੈਗੇ। ਇੱਧਰ ਉਹ ਦੀਦੀ ਨੇ ਉਠਾ ਲਿਆ ਜਿਹੜੇ ਉੱਥੇ ਵੂਫਰ ਦੇ ਪਾਰਟ ਸੀਗੇ ਵੀ ਕੋਈ, ਅਤੇ ਇਹਨਾਂ ਨੇ ਵੀ ਬੱਚੇ ਨੂੰ ਉਠਾ ਕੇ ਬਹੁਤ ਜ਼ਿਆਦਾ ਵਧੀਆ ਪਿਆਰ ਦਿੱਤਾ ਨਾ, ਬਹੁਤ ਵਧੀਆ ਗੇਮਿੰਗ ਇਹਨਾਂ ਨੇ ਇੰਜੋਏ ਕਰਵਾਈਆਂ। ਇਸ ਤੋਂ ਬਾਅਦ ਦੇਖੋ ਅਸੀਂ ਇੱਧਰ ਆਪਦੀ ਮਸਤੀ 'ਚ ਲੱਗੇ ਪਏ ਹਾਂ ਜੀ। ਇਸ ਤੋਂ ਬਾਅਦ ਤਕਦੀਰ ਦੇ ਵੱਜੀ ਸੱਟ, ਸਾਡਾ ਇੱਕ ਬੰਦਾ ਜ਼ਖਮੀ ਹੋ ਗਿਆ, ਤੁਸੀਂ ਫੇਸ ਤੋਂ ਗੈਸ ਲਗਾ ਸਕਦੇ ਹੋ। ਥੋੜ੍ਹੀ ਸੀਰੀਅਸ ਕੰਡੀਸ਼ਨ ਹੋ ਗਈ ਵਿਚਾਰੇ ਦੀ, ਬੱਖੀ ਦੀ ਹੱਡੀ ਟੁੱਟ ਗਈ ਸੀ। ਸੋ ਇਹਦੀ ਮੰਮਾ ਇਹਨੂੰ ਦਿਲਾਸਾ ਦਿੰਦੇ ਹੋਏ ਕਿ ਹੈ ਨਾ ਖੇਡਾਂਗੇ ਆਪਾਂ ਜਾਂ ਕੁਛ ਵੀ ਹੈਗਾ। ਇਹਦੇ ਵਿੱਚ ਕੋਈ ਵੱਜਿਆ ਜੇ ਜੰਪ ਉਲਟ ਕਰ ਗਈ ਸੀ ਥੋੜ੍ਹਾ ਜਿਹਾ, ਪਰ ਟਲਦਾ ਕਿੱਥੇ ਆ ਜੱਟ ਆ ਫਿਰਦਾ ਗਾ ਫੇਰ ਖੇਡਦਾ, ਕਾਹਨੂੰ ਟਲਦੇ ਨੇ। ਇਸ ਤੋਂ ਬਾਅਦ ਜੀ ਸਾਨੂੰ ਲੱਗੀ ਭੁੱਖ, ਆਪਾਂ ਚੱਲੇ ਹਾਂ ਜੀ ਲੰਚ ਕਰਨ। ਅਸੀਂ ਲਿਫਟ ਲੈ ਲਈ ਸੀਗੀ, ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਗਏ ਹਾਂ ਜੀ ਲੰਚ ਕਰਨ। ਅਤੇ ਆ ਬਾਹਰ ਦਾ ਵਿਊ ਇੱਥੇ ਬਹੁਤ ਸੋਹਣਾ ਗਾ ਅਤੇ ਬਹੁਤ ਵਧੀਆ ਲੰਚ ਕਰਵਾਇਆ ਇਹਨਾਂ ਨੇ ਸਾਨੂੰ। ਸੋ ਇਸ ਤੋਂ ਬਾਅਦ ਥੋੜ੍ਹੀ ਸ਼ੋਪਿੰਗ ਸ਼ੂਪਿੰਗ ਕਰਨ ਚੱਲ ਗਏ ਅਸੀਂ।
ਤੇ ਬਹੁਤ ਵਧੀਆ ਸ਼ੂਜ਼ ਵਗੈਰਾ ਸੀ, ਹੈ ਨਾ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਬੱਚੇ ਇੰਜੋਏ ਕਰੀ ਜਾਂਦੇ ਨੇ, ਕਿਉਂਕਿ ਉੱਥੋਂ ਗੇਮਿੰਗ ਦੇ ਵਿੱਚੋਂ ਨਿਕਲ ਗਏ ਸੀ, ਇਹਨਾਂ ਨੂੰ ਅਸੀਂ ਹਲੇ ਵੀ ਖੇਡੀ ਜਾਈਏ ਦੁਬਾਰਾ ਫੇਰ। ਚਲੋ ਜੀ, ਆਪਾਂ ਉੱਥੇ ਪਹੁੰਚ ਗਏ ਇੰਜੋਏ ਪੁਆਇੰਟ 'ਤੇ। ਦੇਖੋ, ਸਾਰੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਬੋਲਿੰਗ ਵਾਲੀ ਗੇਮ, ਲਾਈਟਿੰਗ ਵਾਲੀ ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਇੰਟਰਸਟਿੰਗ ਸੀ, ਬੱਚਿਆਂ ਲਈ ਬਹੁਤ ਵਧੀਆ ਸੀ ਤੇ ਬੱਚਿਆਂ ਨੇ ਤਾਂ ਇਹਨਾਂ ਦੇ ਵਿੱਚ ਫੁੱਲ ਇੰਜੋਏ ਕੀਤਾ। ਇਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ, ਮਹਿਤਾਜ ਨੇ ਖਰੀਦ ਲਈ ਟ੍ਰੇਨ। ਸੋ ਜੇ ਕਿਸੇ ਨੇ ਝੂਟੀ ਲੈਣੀ ਹੈ ਤਾਂ ਜ਼ਰੂਰ ਕੰਟੈਕਟ ਕਰਿਓ ਨਾ ਟ੍ਰੇਨ ਦੇ ਵਿੱਚ ਮਹਿਤਾਜ ਵੱਲੋਂ। ਇਸ ਤੋਂ ਬਾਅਦ ਆਪਾਂ ਬੈਠ ਗਏ ਜਹਾਜ਼ 'ਚ। ਜਹਾਜ਼ 'ਤੇ ਵੀ ਜੇ ਕਿਸੇ ਨੇ ਝੂਟੀ ਲੈਣੀ ਹੈ। ਇੱਧਰ ਆਪਾਂ ਦੇਖ ਸਕਦੇ ਹਾਂ ਸ਼ਹਿਰ ਕਰ ਰਹੇ। ਇਸ ਤੋਂ ਬਾਅਦ ਉੱਥੇ ਕੋਈ ਹੋਰ ਇਨਫਲੂਐਂਸਰ ਆਈ ਸੀ ਤੇ ਮਹਿਤਾਜ ਕਹਿੰਦਾ ਮੈਂ ਗੇਮ ਖੇਡਣੀ। ਉਹਨਾਂ ਨੇ ਚੱਕ ਕੇ ਇਹਨਾਂ ਨੂੰ ਬਹੁਤ ਪਿਆਰ ਕੀਤਾ ਤੇ ਗੋਦੀ 'ਚ ਬਿਠਾ ਕੇ, ਕਿਉਂਕਿ ਇਹ ਵਾਟਰ ਵਾਲੀ ਗੇਮ ਸੀਗੀ ਤਾਂ ਪਾਣੀ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ ਨਾ। ਇਹ ਫੁੱਲ ਗੇਮ ਉਹਨਾਂ ਨਾਲ ਫੁੱਲ ਇੰਜੋਏ ਕਰੀ ਗਿਆ, ਗੇਮਸ ਖੇਡੀ ਗਿਆ ਉਹਨਾਂ ਨਾਲ। Then ਹੁਣ ਸਾਡਾ ਘਰ ਆਉਣ ਦਾ ਟਾਈਮ ਹੋ ਗਿਆ ਸੀ, ਸੋ ਅਸੀਂ ਸਾਰੇ ਘਰ ਵਾਪਸ ਪਰਤ ਰਹੇ ਹਾਂ। ਸੋ ਜੀ ਤਾਂ ਬਿਲਕੁਲ ਵੀ ਨਹੀਂ ਸੀ ਕਰਦਾ ਹੈਗਾ ਘਰ ਆਈਏ ਕੀ, ਪਰ ਆਉਣਾ ਪਿਆ। Thank you so.